ਇਹ ਉਹੀ ਪਵਿੱਤਰ ਨੌ ਲੱਖਾ ਬਾਗ ਹੈ ਜਿੱਥੇ ਗੁਰੂ ਗੋਰਖਨਾਥ ਮਹਾਰਾਜ ਨੇ ਮਾਤਾ ਬਾਸ਼ਲ ਨੂੰ ਗੋਗਾ ਜੀ ਦਾ ਜਿਹੜਾ ਵਰਦਾਨ ਦਿੱਤਾ ਸੀ, ਗੋਗਾ ਜੀ ਦਾ ਫਲ ਪਾਇਆ ਸੀ। ਸੋ ਦਧਰੇਵੇ ਦੇ ਵਿੱਚ ਪਹੁੰਚੇ ਹਾਂ ਜੀ, ਗੋਗਾ ਜ਼ਾਹਰ ਵੀਰ ਜੀ ਦਾ ਜੋ ਜੱਦੀ ਪਿੰਡ ਹੈ, ਜੱਦੀ ਜਨਮ ਭੂਮੀ ਹੈ, ਉਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ। ਇਹ ਜਿਹੜਾ ਮੰਦਿਰ ਬਣਿਆ ਹੋਇਆ ਜੀ, ਨੌ ਲੱਖਾ ਬਾਗ ਸੀਗਾ ਗੋਗਾ ਜ਼ਾਹਰ ਵੀਰ ਜੀ ਕਾ। ਗੋਗਾ ਜ਼ਾਹਰ ਵੀਰ ਜੀ ਕਾ ਜਿਹੜਾ ਮਹਿਲ ਹੈ, ਉਸ ਤੋਂ ਥੋੜ੍ਹੀ ਦੂਰੀ ਤੇ ਬਣਿਆ ਹੋਇਆ ਸੀ ਬਾਹਰਲੀ ਸਾਈਡ। ਸੋ ਇਸ ਨੌ ਲੱਖੇ ਬਾਗ ਦੇ ਵਿੱਚ ਗੁਰੂ ਗੋਰਖਨਾਥ ਮਹਾਰਾਜ ਜੀ ਨੇ ਆਪਣੇ ਜਿਹੜੇ ਚੇਲਿਆਂ ਦੇ ਨਾਲ, ਸ਼ਿਸ਼ਿਆਂ ਦੇ ਨਾਲ ਇੱਥੇ ਡੇਰਾ ਲਾਇਆ ਸੀ। ਉਸ ਤੋਂ ਬਾਅਦ ਜਿਹੜੀ ਮਾਤਾ ਬਾਸ਼ਲ ਸੀ, ਗੋਗਾ ਜ਼ਾਹਰ ਵੀਰ ਜੀ ਦੀ ਮਾਤਾ, ਉਹ ਬਹੁਤ ਵੱਡੀ ਉਪਾਸਕ ਸੀਗੀ ਗੁਰੂ ਗੋਰਖਨਾਥ ਦੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਬਾਗਾਂ ਦੇ ਵਿੱਚ ਆਪ ਗੁਰੂ ਗੋਰਖਨਾਥ ਮਹਾਰਾਜ ਜੀ ਨੇ ਚਰਨ ਪਾਏ ਨੇ, ਤਾਂ ਉਹ ਇਹਨਾਂ ਦੇ ਕੋਲੇ ਆਈ ਅਤੇ ਇਹਨਾਂ ਦੀ ਸੇਵਾ ਦੇ ਵਿੱਚ ਲੀਨ ਹੋ ਗਈ। ਉਹਨਾਂ ਨੇ ਇਹਨਾਂ ਦੇ ਧੂਣੇ ਨੂੰ ਜਿਹੜਾ ਗਊਆਂ ਦੇ ਗੋਹੇ ਨਾਲ ਲੇਪਣਾ, ਉਹਨਾਂ ਦੇ ਆਸਣ ਨੂੰ ਸਾਫ਼ ਸਫਾਈ ਕਰਨੀ, ਉਹਨਾਂ ਦੇ ਬਰਤਨ ਭਾਂਡੇ ਵਗੈਰਾ ਮਾਂਜਣੇ। ਸੋ ਇਸ ਤਰ੍ਹਾਂ ਸੇਵਾ ਦੇ ਜਿਹੜਾ ਫਲ ਉਹ ਗੋਗਾ ਜ਼ਾਹਰ ਵੀਰ ਜੀ ਦੇ ਨਾਂ ਦਾ ਮਾਤਾ ਜੀ ਨੂੰ ਮਿਲਿਆ ਸੀ। ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਨੌ ਲੱਖਾ ਬਾਗ, ਇਹ ਅੰਦਰ ਮੰਦਿਰ ਦੇ ਅੰਦਰ ਦਾ ਦ੍ਰਿਸ਼ ਹੈ। ਸੋ ਇੱਥੇ ਲੋਕ ਖੰਮਣੀਆਂ ਵੀ ਬੰਨ੍ਹ ਕੇ ਜਾਂਦੇ ਨੇ ਜਿਨ੍ਹਾਂ ਨੇ ਵਰ ਲੈਣਾ ਹੁੰਦਾ। ਸੋ ਇਹ ਜਿਹੜੀ ਤੁਸੀਂ ਅੱਗੇ ਤਸਵੀਰ ਦੇਖੋਗੇ, ਗੁਰੂ ਗੋਰਖਨਾਥ ਮਹਾਰਾਜ ਜੀ ਬਾ ਮਾਤਾ ਬਾਸ਼ਲ ਜੀ ਨੂੰ ਫਲ ਪਾ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।